ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਮ ਬਿਖ ਕ ਬਖਾਰੀ ਤੇਰੇ ਤੋ ਨਿਜਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਿਓ ਰੰਗ ਰਾਤਾ ਹਮ ਬਿਖ ਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨ ਕਿਉ ਸਦਾ ਰਿ ਹੋ ਰੰਗ ਰਾਤਾ ਓ ਬਲੇ ਹਾਰੀ ਜਾਉ ਸੱਚ ਤੇਰੇ ਨਾਮ ਵਿਟੋ ਕਰਨ ਕਾਰਨ ਸਬਣਾ ਕਾ ਇੱਕ अवर्ण ना दूजा कोई रहाओ बहुत फिर पए कृपालण क्यों अब किस कृपा कीजे ओ दयाल दर्श ले अपना ऐसी बख्श करीजे ਪੰਤ ਨਾਨਕ ਧਰਮ ਪਾਠ ਖੋਲੈ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਮ ਬੀਖ ਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਿਓ ਰੰਗ ਰਾਤਾ ਅਮ ਬਿਖ ਕਬਕਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕਿ ਸਦਾ ਰਿ ਹੋ ਰੰਗ ਰਾਤਾ ਹੋ ਬਲੇ ਹਾਰੀ ਜਾਉ ਸੱਚ ਤੇਰੇ ਨਾਮ ਵਿਟੋ ਕਰਨ ਕਾਰਨ ਸਬਨਾ ਕਾ ਇੱਕ ਆਵਰਨ ਦੂਜਾ ਕੋਈ ਰਹਾਉ ਬਹੁਤੇ ਫੇਰ ਭਏ ਕਿਰਪਾਲਨ ਕਿਉ ਆਪ ਕਿਛ ਕਿਰਪਾ ਕੀਜੈ ਓ ਦਿਆਲ ਦਰਸਰ ਦੇ ਆਪਣਾ ਐਸੀ ਬਖਸ਼ ਕਰੀ ਜਾ ਪੰਤ ਨਾਨਕ ਭਰਮ ਪਾਟ ਖੋਲੇ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਾਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਮ ਬੀਖ ਕ ਬਖਾਰੀ ਤੇਰੇ ਤੋ ਨਿਜਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨ ਕਿਉ ਸਦਾ ਰਿਓ ਰੰਗ ਰਾਤਾ ਅਮਾ ਬਿਹਕ ਕਬਖਾਰੀ ਤੇਰੇ ਤੋ ਨਿਜ ਬਤ ਹੈ ਦਾਤਾ ਔਰ ਦਿਆਲ ਨਾਮ ਦੇ ਮੰਗਤ ਜਨ ਕਿਉ ਸਦਾ ਰਿਓ ਰੰਗ ਰਾਤਾ ਹੋ ਬਲੇ ਹਾਰੀ ਜਾਉ ਸੱਚ ਤੇਰੇ ਨਾਮ ਵਿਟੋ ਕਰਨ ਕਰਨ ਸਬਣਾ ਦਾ ਇੱਕ ਆਵਰਨ ਦੂਜਾ ਕੋਈ ਰਹਾਓ ਬਹੁਤ ਫੇਰ ਭਏ ਕਿਰਪਾਲਨ ਕਿਉ ਅਬ ਕਿਛ ਕਿਰਪਾ ਕੀਜੈ ਓ ਦਿਆਲ ਦਰਸਰ ਦੇ ਆਪਣਾ ਅਸੀ ਬਖਸ਼ ਕਰੀ ਜਾ ਪੰਤ ਨਾਨਕ ਧਰਮ ਪਾਠ ਖੋਲੈ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਾਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅਮ ਬਿਖਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਹੋ ਰੰਗ ਰਾਤਾ ਅਮ ਬਿਖਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨ ਕਿਉ ਸਦਾ ਰਿਓ ਰੰਗ ਰਾਤਾ ਹੋ ਬਲੇ ਹਾਰੀ ਜਾਉ ਸੱਚੇ ਤੇਰੇ ਨਾਮ ਵਿਟੋ ਕਰਨ ਕਾਰਨ ਸਬਨਾ ਕਾ ਇੱਕ ਆਵਰਨ ਦੂਜਾ ਕੋਈ ਰਹਾਓ ਬਹੁਤ ਫਿਰ ਭਏ ਕਿਰਪਾਲਨ ਕਿਉ ਅਬ ਕਿਛ ਕਿਰਪਾ ਕੀਜੈ ਓ ਦਿਆਲ ਦਰਸਰ ਦੇ ਆਪਣਾ ਐਸੀ ਬਖਸ਼ ਕਰੀ ਜਾ ਬੰਤ ਨਾਨਕ ਧਰਮ ਪਾਠ ਖੋਲੈ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਗੀ ਹੈ ਪਿਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਮ ਬਿਖਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕਿਓ ਸਦਾ ਰਿਹੋ ਰੰਗ ਰਾਤਾ ਅਮਬਿਹ ਕਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕਿਓ ਸਦਾ ਰਿਹੋ ਰੰਗ ਰਾਤਾ ओम बलिहारी जाऊं सच्चे तेरे नाम मिटो करन कारण सबणा का एक अवर्ण दूजा कोई रहाओ बहुत फिर पाए कृपालण क्यों अब किस कृपा कीजे ਓ ਦਿ ਆਲ ਦਰਸਨ ਦੇ ਆਪਣਾ ਐਸੀ ਬਖਸ਼ ਕਰੀ ਜਾ ਬੰਤ ਨਾਨਕ ਭਰਮ ਪਾਟ ਖੋਲੇ ਗੁਰ ਪ੍ਰਸਾਦੀ ਜਾਨਿਆ ਸੱਚੀ ਲਿਵ ਲਾਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅਮ ਬਿਖਕ ਬਖਾਰੀ ਤੇਰੇ ਤੋ ਨਿਜਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਿਓ ਰੰਗ ਰਾਤਾ ਅਮ ਬਿਖਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨ ਕਿਉ ਸਦਾ ਰਿਹੋ ਰੰਗ ਰਾਤਾ ਹੋ ਬਲੇ ਹਾਰੀ ਜਾਉ ਸੱਚ ਤੇਰੇ ਨਾਮ ਵਿਟੋ ਕਰਨ ਕਰਨ ਸਬਨਾ ਦਾ ਇੱਕ ਆਵਰਨਾ ਦੂਜਾ ਕੋਈ ਰਹਾਓ ਬਹੁਤ ਫਿਰ ਭਏ ਕਿਰਪਾਲਨ ਕਿਉ ਅਬ ਕਿਛ ਕਿਰਪਾ ਕੀਜੈ ਓ ਦਿਆਲ ਦਰਸਰ ਦੇ ਆਪਣਾ ਅਸੀ ਬਖਸ਼ ਕਰੀ ਜਾ ਬੰਤ ਨਾਨਕ ਧਰਮ ਪਾਠ ਖੋਲੈ ਗੁਰ ਪ੍ਰਸਾਦੀ ਜਾਨਿਆ ਸੱਚੀ ਲਿਵ ਲਾਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅਮ ਬਿਖਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਹੋ ਰੰਗ ਰਾਤਾ ਅਮ ਬਿਖਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋ ਦਿਆਲ ਨਾਮ ਦੇ ਮੰਗਤ ਜਨ ਕਿਉ ਸਦਾ ਰਿਹੋ ਰੰਗ ਰਾਤਾ ਹੋ ਬਲੇ ਹਾਰੀ ਜਾਉ ਸੱਚ ਤੇਰੇ ਨਾਮ ਵਿਟੋ ਕਰਨ ਕਾਰਨ ਸਬਨਾ ਕਾ ਇੱਕ ਆਵਰਨਾ ਦੂਜਾ ਕੋਈ ਰਹਾਓ ਬਹੁਤ ਫੇਰ ਭਏ ਕਿਰਪਾਲਨ ਕਿਉ ਅਬ ਕਿਛ ਕਿਰਪਾ ਕੀਜੈ ਓ ਦਿਆਲ ਦਰਸਰ ਦੇ ਆਪਣਾ ਐਸੀ ਬਖਸ਼ ਕਰੀ ਜਾ ਬੰਤ ਨਾਨਕ ਧਰਮ ਪਾਠ ਖੋਲੈ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਾਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਮ ਬੀਖ ਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਓਰ ਦਿਆਲ ਨਾਮ ਦੇ ਮੰਗਤ ਜਨਕਿਓ ਸਦਾ ਰਿਓ ਰੰਗ ਰਾਤਾ ਹਮ ਆਬਿਹ ਕਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਓਰ ਦਿਆਲ ਨਾਮ ਦੇ ਮੰਗਤ ਜਨਕਿਓ ਸਦਾ ਰਿਓ ਰੰਗ ਰਾਤਾ ओम बलिहारी जाऊं सच्चे तेरे नाम मिटों करन कारण सबणा का एक अवर्ण दूजा कोई रहाओ बहुत फिर पाए किरपालण क्यों अब किस कृपा कीजे ਉਹ ਦਿਾਲ ਦਰਸਰ ਦੇ ਆਪਣਾ ਐਸੀ ਬਖਸ਼ ਕਰੀ ਜਾ ਪੰਤ ਨਾਨਕ ਭਰਮ ਪਾਟ ਖੋਲੇ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਾਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਅਮ ਬਿਖ ਕ ਬਖਾਰੀ ਤੇਰੇ ਤੋ ਨਿਜਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਿਓ ਰੰਗ ਰਾਤਾ ਅਮ ਬਿਖ ਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨ ਕਿਉ ਸਦਾ ਰਿਹੋ ਰੰਗ ਰਾਤਾ ਹੋ ਬਲੇ ਹਾਰੀ ਜਾਉ ਸੱਚ ਤੇਰੇ ਨਾਮ ਵਿਟੋ ਕਰਨ ਕਰਨ ਸਬਨਾ ਦਾ ਇੱਕ ਅਵਰਨ ਦੂਜਾ ਕੋਈ ਰਹਾਓ ਬਹੁਤ ਫਿਰ ਭਏ ਕਿਰਪਾਲਨ ਕਿਉ ਅਬ ਕਿਛ ਕਿਰਪਾ ਕੀਜੈ ਓ ਦਿਆਲ ਦਰਸਰ ਦੇ ਆਪਣਾ ਅਸੀ ਬਖਸ਼ ਕਰੀ ਜਾ ਪੰਤ ਨਾਨਕ ਧਰਮ ਪਾਠ ਖੋਲੈ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅਮ ਬਿਖ ਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਿਓ ਰੰਗ ਰਾਤਾ ਅਮ ਬਿਖ ਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹਰ ਦਿਆਲ ਨਾਮ ਦੇ ਮੰਗਤ ਜਨ ਕਿਉ ਸਦਾ ਰਿਓ ਰੰਗ ਰਾਤਾ ਹੋ ਬਲੇ ਹਾਰੀ ਜਾਉ ਸੱਚ ਤੇਰੇ ਨਾਮ ਵਿਟੋ ਕਰਨ ਕਾਰਨ ਸਬਨਾ ਕਾ ਇੱਕ ਅਵਰਨਾ ਦੂਜਾ ਕੋਈ ਰਹਾਓ ਬਹੁਤ ਫਿਰ ਭਏ ਕਿਰਪਾਲਨ ਕਿਉ ਅਬ ਕਿਛ ਕਿਰਪਾ ਕੀਜੈ ਓ ਦਿਆਲ ਦਰਸਰ ਦੇ ਆਪਣਾ ਐਸੀ ਬਖਸ਼ ਕਰੀ ਜਾ ਪੰਤ ਨਾਨਕ ਧਰਮ ਪਾਠ ਖੋਲੈ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅਮ ਬਿਖ ਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਿਓ ਰੰਗ ਰਾਤਾ ਅਮ ਆਬਿਹ ਕਬਖਾਰੀ ਤੇਰੇ ਤੋ ਨਿਜ ਬਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਿਓ ਰੰਗ ਰਾਤਾ ओम बलिहारी जाऊं सच्चे तेरे नाम मिटों करन कारण सबणा का एक अवर्ण दूजा कोई रहाओ बहुत फिर पाए किरपालण क्यों अब किस कृपा कीजए ਔਰ ਦੇ ਆਪਣਾ ਐਸੀ ਬਖਸ਼ ਕਰੀ ਜਾ ਪੰਤ ਨਾਨਕ ਧਰਮ ਪਾਠ ਖੋਲੈ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਾਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਮ ਬਿਖਕ ਬਖਾਰੀ ਤੇਰੇ ਤੋ ਨਿਜਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਿਓ ਰੰਗ ਰਾਤਾ ਹਮ ਬਿਖਕ ਬਖਾਰੀ ਤੇਰੇ ਤੋ ਨਿਜ ਬਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨ ਕਿਉ ਸਦਾ ਰਿ ਹੋ ਰੰਗ ਰਾਤਾ ਹੋ ਬਲੇ ਹਾਰੀ ਜਾਉ ਸੱਚ ਤੇਰੇ ਨਾਮ ਵਿਟੋ ਕਰਨ ਕਰਨ ਸਬਨਾ ਦਾ ਇੱਕ ਆਵਰਨਾ ਦੂਜਾ ਕੋਈ ਰਹਾਓ ਬਹੁਤ ਫਿਰ ਭਏ ਕਿਰਪਾਲਨ ਕਿਉ ਅਬ ਕਿਛ ਕਿਰਪਾ ਕੀਜੈ ਓ ਦਿਆਲ ਦਰਸਰ ਦੇ ਆਪਣਾ ਅਸੀ ਬਖਸ਼ ਕਰੀ ਜਾ ਪੰਤ ਨਾਨਕ ਧਰਮ ਪਾਠ ਖੋਲੈ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਾਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਅਮ ਬਿਹਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਿਓ ਰੰਗ ਰਾਤਾ ਅਮ ਬਿਹਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨ ਕਿਉ ਸਦਾ ਰਿਓ ਰੰਗ ਰਾਤਾ ਹੋ ਬਲੇ ਹਾਰੀ ਜਾਉ ਸੱਚ ਤੇਰੇ ਨਾਮ ਵਿਟੋ ਕਰਨ ਕਾਰਨ ਸਬਨਾ ਕਾ ਇੱਕ ਆਵਰਨ ਦੂਜਾ ਕੋਈ ਰਹਾਓ ਬਹੁਤੇ ਫਿਰ ਭਏ ਕਿਰਪਾਲਨ ਕਿਉ ਅਬ ਕਿਛ ਕਿਰਪਾ ਕੀਜੈ ਓ ਦਿਆਲ ਦਰਸਰ ਦੇ ਆਪਣਾ ਐਸੀ ਬਖਸ਼ ਕਰੀ ਜਾ ਬੰਤ ਨਾਨਕ ਧਰਮ ਪਾਠ ਖੋਲੈ ਗੁਰ ਪ੍ਰਸਾਦਿ ਜਾਣਿਆ ਸੱਚੀ ਲਵ ਲਾਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅਮ ਬਿਖ ਕ ਬਖਾਈ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਿਓ ਰੰਗ ਰਾਤਾ ਅਮ ਆ ਬਿਹਕ ਕਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਿਓ ਰੰਗ ਰਾਤਾ ਮੋ ਬਲੇ ਹਾਰੀ ਜਾਉ ਸੱਚ ਤੇਰੇ ਨਾਮ ਵਿਟੋ ਕਰਨ ਕਾਰਨ ਸਬਨਾ ਕਾ ਇੱਕ ਆਵਰਨ ਦੂਜਾ ਕੋਈ ਰਹਾਉ ਬਹੁਤ ਫੇਰ ਭਏ ਕਿਰਪਾਲਨ ਕਿਉ ਅਬ ਕਿਛ ਕਿਰਪਾ ਕੀਜੈ ਓ ਦਿਆਲ ਦਰਸਰ ਦੇ ਆਪਣਾ ਐਸੀ ਬਖਸ਼ ਕਰੀ ਜਾ ਬੰਤ ਨਾਨਕ ਭਰਮ ਪਾਟ ਖੋਲੇ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਾਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਮ ਬਿਖਕ ਬਖਾਰੀ ਤੇਰੇ ਤੋ ਨਿਜਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਿਓ ਰੰਗ ਰਾਤਾ ਹਮ ਬਿਖਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨ ਕਿਉ ਸਦਾ ਰਿਹੋ ਰੰਗ ਰਾਤਾ ਓ ਬਲੇ ਹਾਰੀ ਜਾਉ ਸੱਚ ਤੇਰੇ ਨਾਮ ਵਿਟੋ ਕਰਨ ਕਰਨ ਸਬਨਾ ਦਾ ਇੱਕ ਆਵਰਨ ਦੂਜਾ ਕੋਈ ਰਹਾਓ ਬਹੁਤ ਫਿਰ ਭਏ ਕਿਰਪਾਲਨ ਕਿਉ ਅਬ ਕਿਛ ਕਿਰਪਾ ਕੀਜੈ ਓ ਦਿਆਲ ਦਰਸਰ ਦੇ ਆਪਣਾ ਅਸੀ ਬਖਸ਼ ਕਰੀ ਜਾ ਬੰਤ ਨਾਨਕ ਧਰਮ ਪਾਠ ਖੋਲੈ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਾਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅਮ ਬੀਖ ਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋਰ ਦਿਆਲ ਨਾਮ ਦੇ ਮੰਗਤ ਜਨਕੋ ਸਦਾ ਰਿਓ ਰੰਗ ਰਾਤਾ ਅਮ ਬੀਖ ਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਹੋ ਰਦਿਆਲ ਨਾਮ ਦੇ ਮੰਗਤ ਜਨ ਕਿਉ ਸਦਾ ਰਿਹੋ ਰੰਗ ਰਾਤਾ ਹੋ ਂ ਬਲੇ ਹਾਰੀ ਜਾਉ ਸੱਚ ਤੇਰੇ ਨਾਮ ਵਿਟੋ ਕਰਨ ਕਾਰਨ ਸਬਨਾ ਕਾ ਇੱਕ ਆਵਰਨ ਦੂਜਾ ਕੋਈ ਰਹਾਓ ਬਹੁਤ ਫੇਰ ਭਏ ਕਿਰਪਾਲਨ ਕਿਉ ਅਬ ਕਿਛ ਕਿਰਪਾ ਕੀਜੈ ਓ ਦਿਆਲ ਦਰਸਰ ਦੇ ਆਪਣਾ ਐਸੀ ਬਖਸ਼ ਕਰੀ ਜਾ ਬੰਤ ਨਾਨਕ ਧਰਮ ਪਾਠ ਖੋਲੈ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਾਗੀ ਹੈ ਪੀਰਤ ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਮ ਬੀਖ ਕ ਬਖਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਓਰ ਦਿਆਲ ਨਾਮ ਦੇ ਮੰਗਤ ਜਨਕਿਓ ਸਦਾ ਰਿਹੋ ਰੰਗ ਰਾਤਾ ਅਮ ਆਬਿਹ ਕਬ ਕਾਰੀ ਤੇਰੇ ਤੋ ਨਿਜ ਪਤ ਹੈ ਦਾਤਾ ਓਰ ਦਿਆਲ ਨਾਮ ਦੇ ਮੰਗਤ ਜਨਕਿਓ ਸਦਾ ਰਿਹੋ ਰੰਗ ਰਾਤਾ ओम बलिहारी जाऊं सच तेरे नाम मिटों करन कारण सबणा का एक अवर्ण दूजा कोई रहाओ बहुत फेर पाए किरपालण क्यों अब किस कृपा कीजे ਓ ਦੇਵਾਲ ਦਰਸਰ ਦੇ ਆਪਣਾ ਐਸੀ ਬਖਸ਼ ਕਰੀ ਜਾ ਪੰਤ ਨਾਨਕ ਭਰਮ ਪਾਟ ਖੋਲੇ ਗੁਰ ਪ੍ਰਸਾਦੀ ਜਾਨਿਆ ਸੱਚੀ ਲਵ ਲਾਗੀ ਹੈ 피रत ਸਤ ਗੁਰ ਸਿਉ ਮਨ ਮਾਨਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਮ ਬੀਖ ਕ ਬਖਾਰੀ ਤੇਰੇ ਤੋ ਨਿਜਪਤ ਹੈ ਦਾਤਾ